ਪੁੱਤ ਕੈਨੇਡਾ ਬੈਠਾ ਤੇ ਧੀ ਅਮਰੀਕਾ ਬੈਠੀ ਆ ਤੇ ਮਾਂ ਪਿਓ ਵਿਚਾਰਾ ਪੰਜਾਬ ਦੇ ਵਿੱਚ ਰੁਲਦਾ ਰਿਹਾ। ਮਾਂ ਪਿਓ ਨੂੰ ਆਸ਼ਰਮ ਵਾਲਿਆਂ ਨੇ ਸਾਂਭਿਆ ਤੇ ਜਦੋਂ ਮਾਂ ਦੀ ਮੌਤ ਹੋ ਗਈ ਤਾਂ ਮਾਂ ਦੇ ਸੰਸਕਾਰ ਤੇ ਵੀ ਕੋਈ ਨਹੀਂ ਆਇਆ। ਕੈਨੇਡਾ ਬੈਠੇ ਪੁੱਤ ਨੇ ਇਹ ਕਹਿ ਦਿੱਤਾ ਕਿ ਮੇਰੀ ਮਾਂ ਦਾ ਤੁਸੀਂ ਭੋਗ ਪਾ ਦਿਓ, ਮੈਂ ਤੁਹਾਨੂੰ ਪੈਸੇ ਪਾ ਦੂੰਗਾ, ਮੇਰੇ ਕੋਲੇ ਆਉਣ ਦਾ ਸਮਾਂ ਹੈ ਨਹੀਂ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਕਹਾਣੀ ਆ, ਇਹ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਸਾਡੇ ਤੱਕ ਪਹੁੰਚਾਈ ਆ ਤੇ ਇਹ ਕਹਾਣੀ ਸੁਣ ਕੇ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ ਕਿ ਇਹੋ ਜਿਹੇ ਲੋਕ ਵੀ ਇਸ ਦੁਨੀਆ ਦੇ ਵਿੱਚ ਹੈਗੇ ਆ, ਜਿਨ੍ਹਾਂ ਨੂੰ ਆਪਣੇ ਮਾਂ ਪਿਓ ਨਾਲ ਕੋਈ ਦੁੱਖ ਨਹੀਂ, ਸਿਰਫ ਉਹਨਾਂ ਲਈ ਸਭ ਤੋਂ ਮੇਨ ਹੈਗਾ ਪੈਸਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਇੱਕ ਬਹੁਤ ਵਧੀਆ ਪਰਿਵਾਰ ਸੀਗਾ ਤੇ ਜਿਹੜੇ ਉਹ ਬਾਪੂ ਜੀ ਸੀਗੇ, ਉਹਨਾਂ ਦੇ ਅਗਾਂਹ ਤਿੰਨ ਬੱਚੇ ਸੀਗੇ, ਦੋ ਉਹਨਾਂ ਦੀਆਂ ਬੇਟੀਆਂ ਸੀ ਤੇ ਇੱਕ ਉਹਨਾਂ ਦਾ ਬੇਟਾ ਸੀਗਾ। ਬਾਪੂ ਜੀ ਹਰਾਂ ਕੋਲੇ 9 ਕੁ ਕਿੱਲੇ ਜ਼ਮੀਨ ਦੇ ਸੀਗੇ। ਬਾਪੂ ਨੇ ਆਪਣੇ ਬੱਚਿਆਂ ਨੂੰ, ਚਲੋ ਜੀ, ਉਸ ਸਮੇਂ ਦੇ ਮੁਤਾਬਕ ਬਹੁਤ ਵਧੀਆ ਪੜ੍ਹਾਇਆ ਲਿਖਾਇਆ। ਤਾਂ ਸੰਨ 2007 ਦੇ ਵਿੱਚ ਜਿਹੜੀ ਇਹਨਾਂ ਦੀ ਵੱਡੀ ਬੇਟੀ ਸੀ, ਉਹ ਕਿਸੇ ਨਾਲ ਵਿਆਹ ਕਰਾ ਕੇ ਅਮਰੀਕਾ ਚਲੀ ਜਾਂਦੀ ਆ, ਜਾਣੀ ਕਿ ਉਹ ਅਮਰੀਕਾ ਜਾ ਕੇ ਸੈੱਟ ਹੋ ਜਾਂਦੀ ਆ। ਸੰਨ 2009 ਦੇ ਵਿੱਚ ਇਹਨਾਂ ਦੀ ਜਿਹੜੀ ਦੂਜੀ ਬੇਟੀ ਹੁੰਦੀ ਆ, ਉਹ ਕਿਸੇ ਦਿੱਲੀ ਦੇ ਡਾਕਟਰ ਨਾਲ ਲਵ ਮੈਰਿਜ ਕਰਵਾ ਲੈਂਦੀ ਆ, ਉਹ ਦਿੱਲੀ ਜਾ ਕੇ ਸੈੱਟ ਹੋ ਜਾਂਦੀ ਆ, ਉਹਨਾਂ ਦਾ ਆਪ ਦਾ ਹਸਪੀਟਲ ਆ। ਤੇ 2011 ਦੇ ਵਿੱਚ ਜਿਹੜਾ ਬਾਪੂ ਜੀ ਦਾ ਬੇਟਾ ਸੀਗਾ, ਉਹ ਕੈਨੇਡਾ ਚਲਾ ਜਾਂਦਾ। ਚਲੋ ਜੀ, ਜਦੋਂ ਪੁੱਤ ਕੈਨੇਡਾ ਚਲਾ ਗਿਆ, 9 ਕਿੱਲੇ ਜ਼ਮੀਨ ਸੀਗੀ, ਬਹੁਤ ਸ਼ਾਹੀ ਜ਼ਿੰਦਗੀ ਹੋ ਗਈ, ਪੂਰੀ ਠਾਠ ਬਾਠ ਹੋ ਗਈ। ਬਾਪੂ ਬੇਬੇ ਇਕੱਲੇ ਪੰਜਾਬ ਦੇ ਵਿੱਚ ਰਹਿ ਗਏ, ਕਿਉਂਕਿ ਬਾਪੂ ਬੇਬੇ ਨੂੰ ਇਹ ਆਸ ਸੀਗੀ ਕਿ ਸਾਡਾ ਪੁੱਤ ਹੁਣ ਕੈਨੇਡਾ ਦੇ ਵਿੱਚ ਆ ਤੇ ਚਲੋ ਜੀ, ਹੌਲੀ ਹੌਲੀ ਅਸੀਂ ਵੀ ਉੱਧਰ ਚਲੇ ਜਾਵਾਂਗੇ, ਸਾਡੀ ਜ਼ਿੰਦਗੀ ਵਧੀਆ ਬਣ ਜਾਊਗੀ। ਤਾਂ ਕੈਨੇਡਾ ਜਾਣ ਤੋਂ ਸਾਲ ਕੁ ਬਾਅਦ ਬਾਪੂ ਜੀ ਦਾ ਬੇਟਾ ਉੱਥੇ ਕਿਸੇ ਪੰਜਾਬਣ ਕੁੜੀ ਨਾਲ ਵਿਆਹ ਕਰਾ ਲੈਂਦਾ। ਚਲੋ ਜੀ, ਵਿਆਹ ਹੋਣ ਤੋਂ 2-3 ਸਾਲਾਂ ਬਾਅਦ ਉਹ ਉੱਥੇ ਕੈਨੇਡਾ ਦੇ ਵਿੱਚ ਪੱਕਾ ਹੋ ਜਾਂਦਾ। ਪੱਕਾ ਹੋਣ ਤੋਂ ਬਾਅਦ ਉੱਥੇ ਉਹਨਾਂ ਦੇ ਘਰੇ ਇੱਕ ਬੇਟਾ ਹੁੰਦਾ। ਬੇਟਾ ਹੋਣ ਤੋਂ ਸਾਲ ਕੁ ਬਾਅਦ ਉਹ ਆਪਣੇ ਮਾਂ ਪਿਓ ਨੂੰ ਮਿਲਣ ਲਈ ਪੰਜਾਬ ਆਉਂਦਾ, ਨਾਲ ਉਹਦੀ ਘਰ ਦੀ ਵੀ ਆਉਂਦੀ ਆ। ਚਲੋ ਜੀ, ਮਹੀਨਾ ਕੁ ਇੱਥੇ ਰਹਿੰਦੇ ਆ, ਉਸ ਤੋਂ ਬਾਅਦ ਉੱਥੇ ਚਲੇ ਜਾਂਦੇ ਆ। ਫਿਰ ਜਦੋਂ ਸਾਲ ਡੇਢ ਫਿਰ ਟੱਪ ਜਾਂਦਾ ਤਾਂ ਉਸ ਤੋਂ ਬਾਅਦ ਜਿਹੜਾ ਮੁੰਡਾ ਹੁੰਦਾ, ਉਹ ਆਪਦੇ ਪਿਓ ਨੂੰ ਫੋਨ ਕਰਕੇ ਇਹ ਕਹਿੰਦਾ ਵੀ ਹੁਣ ਆਪਾਂ ਡੈਡੀ ਇੱਧਰ ਘਰ ਲੈਣਾ ਤੇ ਹੁਣ ਆਪਾਂ ਜ਼ਮੀਨ ਕੀ ਕਰਨੀ ਹੈ, ਹਨਾ, ਵੀ ਭੈਣਾਂ ਦੋਵੇਂ ਆਪਦੇ ਘਰੇ ਸੈੱਟ ਨੇ, ਇੱਕ ਅਮਰੀਕਾ ਇੱਕ ਦਿੱਲੀ ਆ, ਉਹਨਾਂ ਦਾ ਆਪਦਾ ਹਸਪੀਟਲ ਆ, ਤੇ ਮੈਂ ਹੁਣ ਕੈਨੇਡਾ ਦੇ ਵਿੱਚ ਪੱਕਾ ਹੋ ਗਿਆ, ਵੀ ਤੁਸੀਂ ਵੀ ਹੁਣ ਕੈਨੇਡਾ ਆ ਜਾਣਾ, ਵੀ ਆਪਣੀ ਹੁਣ ਜ਼ਮੀਨ ਐਵੇਂ ਸ਼ਰੀਕ ਹੀ ਵਾਹੁਣਗੇ, ਸ਼ਰੀਕ ਹੀ ਨੱਪਣਗੇ, ਹਨਾ, ਵੀ ਆਪਾਂ ਹੁਣ ਸਾਰਾ ਕੁਝ ਵੇਚ ਵੱਟ ਦਈਏ ਤੇ ਆਪਾਂ ਹੁਣ ਇੱਥੇ ਘਰ ਲੈ ਲੈਣਾ ਤੇ ਮੈਂ ਤੁਹਾਨੂੰ ਵੀ ਇੱਥੇ ਲੈ ਆਉਣਾ। ਤੇ ਚਲੋ ਜੀ, ਬਾਪੂ ਨੇ ਕੋਈ ਸਮਾਂ ਨਾਂਹ ਨੁੱਕਰ ਕੀਤੀ ਵੀ ਨਹੀਂ ਪੁੱਤ, ਆਪਾਂ ਜ਼ਮੀਨ ਮਸਾਂ ਬਣਾਈ ਆ, 9 ਕਿੱਲੇ ਜ਼ਮੀਨ ਆ, ਵੀ ਕਾਹਦੇ ਵਾਸਤੇ ਵੇਚਣੀ ਆ, ਵੀ ਕੋਈ ਨਹੀਂ, ਘਰ ਤੂੰ ਆਪਾਂ ਠਹਿਰ ਕੇ ਲੈ ਲਾਂਗੇ, ਕਿਉਂਕਿ ਜਿਹੜਾ ਬਜ਼ੁਰਗ ਬੰਦਾ ਹੁੰਦਾ, ਉਹ ਛੇਤੀ ਜ਼ਮੀਨ ਵੇਚਣ ਲਈ ਮੰਨਦਾ ਨਹੀਂ ਹੁੰਦਾ। ਚਲੋ ਜੀ, ਉਸ ਤੋਂ ਬਾਅਦ ਜਦੋਂ ਉਹਨੇ ਦੇਖਿਆ ਕਿ ਹੁਣ ਮੇਰਾ ਬਾਪੂ ਨਹੀਂ ਮੰਨ ਰਿਹਾ, ਉਸ ਤੋਂ ਬਾਅਦ ਉਹ ਮੁੰਡਾ ਕੱਲਾ ਕੈਨੇਡਾ ਤੋਂ ਪੰਜਾਬ ਆਉਂਦਾ ਆਪਦੇ ਪਿਓ ਦੇ ਕੋਲੇ। ਇੱਥੇ ਉਹ 2 ਮਹੀਨਿਆਂ ਲਈ ਆਉਂਦਾ।
ਤਾਂ ਇੱਥੇ ਆ ਕੇ ਆਪਦੇ ਪਿਓ ਨੂੰ ਮਨਾ ਲੈਂਦਾ ਵੀ ਡੈਡੀ, ਆਪਾਂ ਜ਼ਮੀਨ ਵੇਚ ਦਈਏ, ਵੀ ਹੁਣ ਤੇਜ਼ੀ ਬਹੁਤ ਆ, ਹੁਣ ਜ਼ਮੀਨ ਆਪਣੀ ਮਹਿੰਗੀ ਵਿਕ ਜੂਗੀ ਤੇ ਤੁਹਾਨੂੰ ਮੈਂ ਕੈਨੇਡਾ ਲੈ ਜਾਣਾ, ਠੀਕ ਆ, ਤੁਹਾਡੇ ਪਾਸਪੋਰਟ ਮੈਂ ਹੁਣ ਅਪਲਾਈ ਕਰ ਦੇਣੇ ਆ ਤੇ ਤੁਸੀਂ ਮੁੜ ਕੇ ਉੱਥੇ ਜਾ ਕੇ ਆਪਦੀ ਸ਼ਾਹੀ ਜ਼ਿੰਦਗੀ ਗੁਜ਼ਾਰਨੀ ਆ ਤੇ ਆਪਣੀ ਜ਼ਮੀਨ ਕਿਹਨੇ ਵਾਹੁਣੀ ਆ? ਜੇ ਕੱਲ੍ਹ ਨੂੰ ਕਿਸੇ ਨੂੰ ਠੇਕੇ ਦੇਵਾਂਗੇ, ਕੋਈ ਠੇਕੇ ਵਾਲਾ ਨੱਪ ਜੂਗਾ, ਹਨਾ, ਵੀ ਐਵੇਂ ਮੁੜ ਕੇ ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ। ਚਲੋ ਜੀ, ਮੁੰਡੇ ਨੇ ਬਾਹਲੀ ਜਿੱਦ ਕੀਤੀ ਤੇ ਫਿਰ ਪਿਓ ਨੂੰ ਆਖਰ ਮੰਨਣਾ ਪੈ ਗਿਆ। ਪਿਓ ਕਹਿੰਦਾ ਵੀ ਠੀਕ ਆ ਪੁੱਤ, ਵੀ ਜਿਵੇਂ ਤੈਨੂੰ ਚੰਗਾ ਲੱਗਦਾ ਤੂੰ ਕਰ ਲੈ। ਚਲੋ ਜੀ, ਉਹ 2 ਮਹੀਨੇ ਦੇ ਵਿੱਚ ਵਿੱਚ ਜਦੋਂ ਜ਼ਮੀਨ ਦੀ ਬਹੁਤ ਜ਼ਿਆਦਾ ਤੇਜ਼ੀ ਸੀਗੀ ਤੇ ਮੁੰਡੇ ਨੇ ਜ਼ਮੀਨ ਵੇਚਤੀ। ਜ਼ਮੀਨ ਵੇਚ ਕੇ ਜਿੰਨਾ ਸਾਰਾ ਪੈਸਾ ਸੀਗਾ, ਉਹ ਸਾਰਾ ਪੈਸਾ ਕੈਨੇਡਾ ਦੇ ਅਕਾਊਂਟ 'ਚ ਟ੍ਰਾਂਸਫਰ ਕਰ ਲਿਆ। ਚਲੋ ਜੀ, ਉਸ ਤੋਂ ਬਾਅਦ ਮੁੰਡਾ ਕੈਨੇਡਾ ਚਲਾ ਜਾਂਦਾ। ਜਦੋਂ ਮੁੰਡਾ ਕੈਨੇਡਾ ਚਲਾ ਜਾਂਦਾ, ਹੁਣ ਜਿਹੜੀ ਉਹ ਨੂੰਹ ਸੀ ਉਹਨਾਂ ਦੀ, ਉਹ ਤਾਂ ਇਹਨਾਂ ਨਾਲ ਬਹੁਤ ਘੱਟ ਫੋਨ ਤੇ ਗੱਲਬਾਤ ਕਰਦੀ ਸੀ। ਚਲੋ ਜੀ, ਪੋਤਰਾ ਥੋੜ੍ਹਾ ਜਿਹਾ ਵੱਡਾ ਹੋਇਆ ਤਾਂ ਜਿਹੜਾ ਪੋਤਰਾ ਸੀ ਉਹ ਵੀ ਫੋਨ ਤੇ ਦਾਦੇ ਦਾਦੀ ਨਾਲ ਕੋਈ ਗੱਲਬਾਤ ਨਹੀਂ ਸੀ ਕਰਦਾ। ਜਿਹੜਾ ਇਹ ਮੁੰਡਾ ਸੀਗਾ, ਜਦੋਂ ਇਹ ਪੈਲੀ ਵੇਚ ਕੇ ਉੱਧਰ ਸਾਰਾ ਪੈਸਾ ਲੈ ਗਿਆ, ਉਸ ਤੋਂ ਬਾਅਦ ਇਹਨੇ ਹੌਲੀ-ਹੌਲੀ ਆਪਦੇ ਮਾਂ ਪਿਓ ਦੇ ਨਾਲ ਗੱਲ ਕਰਨੀ ਬਿਲਕੁਲ ਘੱਟ ਕਰਤੀ। ਉਹਦਾ ਕਾਰਨ ਕੀ ਸੀਗਾ? ਇਹ ਉੱਧਰ ਆਪਦੇ ਪਰਿਵਾਰ ਦੇ ਵਿੱਚ ਬਿਜ਼ੀ ਹੋ ਚੁੱਕਿਆ ਸੀ, ਕਿਉਂਕਿ ਇਹਦੀ ਉੱਧਰ ਆਪਦੀ ਲਾਈਫ ਬਣ ਗਈ, ਹਨਾ, ਉੱਧਰ ਕੰਮਾਂ ਕਾਰਾਂ ਤੇ ਆਉਣਾ ਜਾਣਾ, ਤੁਹਾਨੂੰ ਪਤਾ ਵੀ ਉੱਧਰ ਬਹੁਤ ਜ਼ਿਆਦੀ ਭੱਜ ਦੌੜ ਦੀ ਜ਼ਿੰਦਗੀ ਹੈ। ਇੱਕ ਉੱਧਰਲੀ ਕੁੜੀ ਲੈ ਲਈ, ਹੈ ਬੇਸ਼ੱਕ ਪੰਜਾਬਣ ਸੀਗੀ, ਉਹਨੂੰ ਇਹਦੇ ਮਾਂ ਪਿਓ ਨਾਲ ਕੀ ਲੈਣਾ ਦੇਣਾ ਸੀ, ਹਨਾ। ਚਲੋ ਜੀ, ਉਹਨਾਂ ਨਾਲ ਘੁਲ ਮਿਲ ਗਿਆ। ਕਹਿਣ ਦਾ ਮਤਲਬ ਕਿ ਹੌਲੀ ਹੌਲੀ ਉਹਦਾ ਆਪਦੇ ਮਾਂ ਪਿਓ ਦੇ ਨਾਲੋਂ ਮੋਹ ਪਿਆਰ ਬਿਲਕੁਲ ਟੁੱਟ ਗਿਆ। ਚਲੋ ਜੀ, ਹੌਲੀ ਹੌਲੀ ਉਹ ਮੁੰਡਾ ਹਫ਼ਤੇ ਬਾਅਦ ਫੋਨ ਕਰਨ ਲੱਗ ਗਿਆ, ਫਿਰ 15 ਦਿਨਾਂ ਬਾਅਦ ਫੋਨ ਕਰਨ ਲੱਗ ਗਿਆ, ਹੌਲੀ ਹੌਲੀ ਉਹ ਮਹੀਨੇ ਬਾਅਦ ਫੋਨ ਕਰਨ ਲੱਗ ਗਿਆ। ਜਦੋਂ ਉਹ ਮਹੀਨੇ ਬਾਅਦ ਫੋਨ ਕਰਨ ਲੱਗ ਗਿਆ, ਹੁਣ ਜਿਹੜੇ ਮਾਂ ਪਿਓ ਪੰਜਾਬ 'ਚ ਬੈਠੇ ਸੀ ਬਈ, ਉਹਨਾਂ ਨੂੰ ਤਾਂ ਪੈਸੇ ਧੇਲੇ ਦੀ ਲੋੜ ਸੀਗੀ, ਕਿਉਂਕਿ ਤੁਹਾਨੂੰ ਪਤਾ ਬਜ਼ੁਰਗ ਬੰਦੇ ਨੂੰ ਕੋਈ ਕਦੇ ਬਿਮਾਰ ਹੋ ਗਿਆ, ਕਦੇ ਦਵਾਈ ਲਿਆਉਣੀ, ਕਦੇ ਖਾਣ ਪੀਣ ਨੂੰ ਕੋਈ ਸਮਾਨ ਲਿਆਉਣਾ, ਸੌਦਾ ਪੱਤਾ ਲਿਆਉਣਾ, ਸੌ ਲਿਆਉਣਾ, ਹਨਾ। ਚਲੋ ਜੀ, ਉਸ ਤੋਂ ਬਾਅਦ ਇੱਧਰ ਬੈਠੇ ਬਾਪੂ ਨੇ ਇੱਧਰ ਫੋਨ ਲਾਇਆ ਕਰਨਾ ਮੁੰਡੇ ਨੂੰ, ਕਦੇ ਅੱਗੋਂ ਨੂੰਹ ਨੇ ਫੋਨ ਚੱਕ ਲਿਆ ਕਰਨਾ, ਨੂੰਹ ਨੇ ਕਹਿਣਾ ਉਹ ਤਾਂ ਕੰਮ ਤੇ ਗਿਆ। ਜੇ ਬਾਪੂ ਨੇ ਪੈਸੇ ਮੰਗਣੇ, ਇਹਨਾਂ ਨੇ ਲਾਰੇ ਲੱਪੇ ਲਾਉਣੇ ਸ਼ੁਰੂ ਕਰਤੇ, ਪੈਸੇ ਪਾ ਦਿਆਂਗੇ, ਕਰ ਦਿਆਂਗੇ। ਚਲੋ ਜੀ, ਜਦੋਂ ਮੁੰਡੇ ਨੂੰ ਪਤਾ ਲੱਗਿਆ ਕਰਨਾ, ਮੁੰਡੇ ਨੇ ਥੋੜ੍ਹੇ ਬਾਹਲੇ ਡਾਲਰ ਆਪਦੇ ਪਿਓ ਨੂੰ ਪਾ ਵੀ ਦਿਆ ਕਰਨੇ। ਹੁਣ ਮੇਨ ਪ੍ਰੋਬਲਮ ਕੀ ਸੀ? ਮੇਨ ਪ੍ਰੋਬਲਮ ਇਹ ਸੀ ਵੀ ਉਹ ਆਪ ਤਾਂ ਕੈਨੇਡਾ ਬੈਠਾ ਸੀਗਾ, ਜਿਹੜੀ ਜ਼ਮੀਨ ਸੀ ਉਹ ਵੀ ਵਿਕ ਚੁੱਕੀ, ਉਹ ਵੀ ਸਾਰਾ ਪੈਸਾ ਲੈ ਗਿਆ, ਇਕੱਲਾ ਘਰ ਘਰ ਸੀਗਾ। ਹੁਣ ਉਹ ਪੈਸੇ ਤਾਂ ਉੱਧਰੋਂ ਪਾ ਦਿਆ ਕਰੇ ਪਿਓ ਦੇ ਅਕਾਊਂਟ 'ਚ, ਪਰ ਪਿਓ ਨੂੰ ਦਵਾਈ ਦਵਾਉਣ ਜਾਵੇ ਕੌਣ, ਮਾਂ ਨੂੰ ਦਵਾਈ ਦਵਾਉਣ ਜਾਵੇ ਕੌਣ? ਸੋਚਣ ਵਾਲੀ ਗੱਲ ਤਾਂ ਭਾਈ ਇਹ ਸੀ ਨਾ। ਚਲੋ ਜੀ, ਮਾਂ ਪਿਓ ਨੇ ਆਂਢ ਗੁਆਂਢ ਦੇ ਮਿੰਨਤਾਂ ਕਰਨੀਆਂ ਵੀ ਪੁੱਤ ਸਾਨੂੰ ਲੈ ਜਾਓ, ਸਾਨੂੰ ਦਵਾਈ ਦਵਾ ਲਿਆਓ, ਸਾਡੀਆਂ ਰਿਪੋਰਟਾਂ ਕਰਾ ਲਿਆਓ। ਤੁਹਾਨੂੰ ਪਤਾ ਵੀ ਆਂਢ ਗੁਆਂਢ ਵੀ ਕਿੰਨਾ ਕੁ ਟਾਈਮ ਜਾਂਦਾ, ਹਨਾ, ਅਗਲਾ ਇੱਕ ਵਾਰੀ ਜਾਂਦਾ, ਦੋ ਵਾਰੀ ਜਾਂਦਾ, ਚਾਰ ਵਾਰੀ ਜਾਂਦਾ, ਪੰਜਵੀਂ ਵਾਰੀ ਅਗਲਾ ਵੀ ਹੱਥ ਖੜ੍ਹੇ ਕਰ ਜਾਂਦਾ, ਕਿਉਂਕਿ ਤੁਹਾਨੂੰ ਪਤਾ ਘਰਾਂ ਵਰਗੇ ਘਰ ਆ, ਅੱਜ ਕੱਲ੍ਹ ਹਰੇਕ ਬੰਦੇ ਦੀ ਲਾਈਫ ਬਿਜ਼ੀ ਆ। ਚਲੋ ਜੀ, ਕਦੀ ਕਿਹੜੇ ਗਵਾਂਢੀ ਦੀ ਮਿੰਨਤ ਕਰਿਆ ਕਰਨੀ ਬਾਪੂ ਨੇ, ਕਦੇ ਕਿਹੜੇ ਗਵਾਂਢੀ ਦੀ ਮਿੰਨਤ ਕਰਿਆ ਕਰਨੀ, ਪੁੱਤ ਸਾਨੂੰ ਦਵਾਈ ਦਵਾ ਲਿਆ, ਦਵਾਈ ਦਵਾ ਲਿਆ। ਆਖਰ ਨੂੰ ਚਲੋ ਜੀ, ਜਿਹੜੇ ਬੇਬੇ ਬਾਪੂ ਸੀ ਉਹ ਦੋਨੇ ਬਜ਼ੁਰਗ ਹੁੰਦੇ ਗਏ, ਉਹ ਦੋਨੇ ਮੰਜੇ ਤੇ ਲੰਮੇ ਪੈ ਗਏ। ਬਾਈ ਹੁਣ ਜਦੋਂ ਮੰਜੇ ਤੇ ਲੰਮੇ ਪੈ ਗਏ ਤਾਂ ਤੁਹਾਨੂੰ ਪਤਾ ਵੀ ਫਿਰ ਦਵਾਈ ਕੌਣ ਦਵਾ ਕੇ ਲਿਆਵੇ, ਹਨਾ। ਜਿਹੜੀ ਬੇਬੇ ਸੀ ਉਹਦਾ ਤਾਂ ਇੰਨਾ ਕੁ ਬੁਰਾ ਹਾਲ ਹੋ ਗਿਆ ਸੀ ਵੀ ਉਹ ਤਾਂ ਲੈਟਰਿਨ ਵੀ ਕਈ ਵਾਰੀ ਮੰਜੇ ਦੇ ਉੱਪਰ ਹੀ ਕਰ ਦਿੰਦੀ ਸੀਗੀ, ਤੇ ਜਿਹੜਾ ਬਾਪੂ ਸੀ ਉਹਦੇ ਕੋਲੋਂ ਵੀ ਬਹੁਤ ਘੱਟ ਉੱਠਿਆ ਜਾਂਦਾ ਸੀਗਾ। ਕਹਿਣ ਦਾ ਮਤਲਬ ਕਿ ਦੋਨੇ ਚੱਲਣ ਫਿਰਨ ਤੋਂ ਜਮਾਂ ਰਹਿ ਗਏ, ਮੰਜਿਆਂ ਦੇ ਉੱਪਰ ਪੈ ਗਏ। ਹੁਣ ਆਂਢ ਗੁਆਂਢ ਨੂੰ ਦੇਖ ਕੇ ਉਸ ਚੀਜ਼ ਦਾ ਦੁੱਖ ਆਉਂਦਾ ਸੀ ਵੀ ਯਾਰ ਬਜ਼ੁਰਗ ਹੈਗੇ ਆ, ਹਨਾ, ਵੀ ਰੁਲਦੇ ਪਏ ਆ, ਵੀ ਲੈਟਰਿਨ ਵੀ ਉੱਤੇ ਕਰੀ ਜਾਂਦੇ ਆ, ਬਾਥਰੂਮ ਵੀ ਉੱਤੇ ਕਰੀ ਜਾਂਦੇ ਆ। ਜਿਹੜਾ ਮੁੰਡਾ ਸੀਗਾ ਉਹ ਮੁੜ ਕੇ ਫੋਨ ਫਾਨ ਕਰਨਾ ਬਿਲਕੁਲ ਛੱਡ ਗਿਆ।
ਚਲੋ ਜੀ, ਆਂਢੀਆਂ ਗੁਆਂਢੀਆਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਵੀ ਕਾਕਾ ਤੇਰਾ ਪਿਓ ਰੁਲਦਾ ਪਿਆ ਇੱਥੇ, ਤੇਰੀ ਮਾਂ ਰੁਲਦੀ ਪਈ ਆ, ਵੀ ਤੂੰ ਕੈਨੇਡਾ ਬੈਠਾ, ਵੀ ਇਹਨਾਂ ਦਾ ਕੋਈ ਹੀਲਾ ਵਸੀਲਾ ਕਰ, ਵੀ ਇਹ ਤਾਂ ਹੁਣ ਮੰਜੇ ਤੇ ਪੈ ਗਏ ਤੇ ਤੂੰ ਉਧਰ ਬੈਠਾ ਹਨਾ। ਅੱਗੋਂ ਆਂਢੀ ਗੁਆਂਢੀ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ ਵੀ ਮੈਂ ਤੁਹਾਨੂੰ ਪੈਸੇ ਪਾ ਦਿੰਦਾ, ਤੁਸੀਂ ਮੇਰੇ ਮਾਂ ਪਿਓ ਦਾ ਇਲਾਜ ਕਰਾ ਦਿਓ। ਆਂਢੀ ਗੁਆਂਢੀ ਕਹਿੰਦੇ ਬਈ ਜੇ ਉਹ ਤੁਰਨ ਫਿਰਨ ਜੋਗੇ ਹੋਣ ਤਾਂ ਅਸੀਂ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਹਸਪੀਟਲ ਜਾ ਕੇ ਦਵਾਈ ਦਵਾ ਦਈਏ, ਅਸੀਂ ਪਹਿਲਾਂ ਵੀ ਦਵਾਈਆਂ ਬਹੁਤ ਵਾਰੀ ਦਵਾ ਕੇ ਉਹਨਾਂ ਨੂੰ ਲਿਆਉਂਦੇ ਰਹੇ ਹਾਂ, ਪਰ ਹੁਣ ਤਾਂ ਉਹ ਮੰਜੇ ਤੇ ਪੈ ਗਏ ਆ, ਹੁਣ ਉਹ ਉੱਠਣ ਜੋਗੇ ਨਹੀਂ ਹੈਗੇ, ਉਹਨਾਂ ਕੋਲ ਤੁਰਿਆ ਫਿਰਿਆ ਨਹੀਂ ਜਾਂਦਾ। ਤੇਰੀ ਮਾਂ ਤਾਂ ਨਾ ਮੰਜੇ ਦੇ ਉੱਪਰ ਹੀ ਲੈਟਰਨ ਬਾਥਰੂਮ ਕਰੀ ਜਾਂਦੀ ਆ, ਬਈ ਬਹੁਤ ਬੁਰੇ ਹਾਲਾਤ ਆ। ਇੱਥੋਂ ਤੱਕ ਕਿ ਆਂਢੀਆਂ ਗਵਾਂਢੀਆਂ ਨੇ ਮੁੰਡੇ ਨੂੰ ਬਣਾ ਕੇ ਬਈ ਵੀਡੀਓ ਵੀ ਪਾਈ। ਉਸ ਮੁੰਡੇ ਨੇ ਆਂਢੀਆਂ ਗਵਾਂਢੀਆਂ ਦੇ ਸਾਰੇ ਨੰਬਰ ਬਲੌਕ ਲਿਸਟ 'ਚ ਪਾਤੇ। ਚਲੋ ਜੀ, ਉਸ ਤੋਂ ਬਾਅਦ ਇੱਕ ਦੋ ਰਿਸ਼ਤੇਦਾਰ ਸੀ ਵਿੱਚ ਵਿਚਾਰੇ, ਉਹਨਾਂ ਨੇ ਕਿਸੇ ਆਸ਼ਰਮ ਵਾਲਿਆਂ ਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਕਿਸੇ ਬਜ਼ੁਰਗ ਜੋੜਾ ਹੈਗਾ ਤੇ ਉਹਨਾਂ ਦਾ ਬਹੁਤ ਬੁਰਾ ਹਾਲ ਆ ਤੇ ਬਈ ਤੁਸੀਂ ਉਹਨਾਂ ਨੂੰ ਸੰਭਾਲ ਲਓ। ਚਲੋ ਜੀ, ਉਸ ਤੋਂ ਬਾਅਦ ਆਸ਼ਰਮ ਵਾਲੇ ਆਉਂਦੇ ਆ। ਆਸ਼ਰਮ ਵਾਲੇ ਉੱਥੋਂ ਆ ਕੇ ਜਦੋਂ ਬਜ਼ੁਰਗਾਂ ਨੂੰ ਚੱਕਣ ਲਈ ਆਉਂਦੇ ਤਾਂ ਉਹ ਕਹਿੰਦੇ ਆ ਵੀ ਇਹਨਾਂ ਦਾ ਕੋਈ ਵਾਰਸ ਹੋਵੇ ਜਿਹਨਾਂ ਤੁਸੀਂ ਸਾਈਨ ਕਰਾਉਣੇ ਆ, ਵੀ ਅਸੀਂ ਇਹਨਾਂ ਨੂੰ ਲਿਜਾ ਸਕਦੇ ਆ, ਵੀ ਕੱਲ੍ਹ ਨੂੰ ਕੋਈ ਸਾਡੇ ਤੇ ਨਾ ਐਕਸ਼ਨ ਆ ਜੇ। ਚਲੋ ਜੀ, ਉਸ ਤੋਂ ਬਾਅਦ ਰਿਸ਼ਤੇਦਾਰਾਂ ਨੇ ਫੋਨ ਕੀਤਾ ਮੁੰਡੇ ਨੂੰ ਵੀ ਭਾਈ ਤੇਰੇ ਮਾਂ ਪਿਓ ਨੂੰ ਇਸ ਤਰ੍ਹਾਂ ਆਸ਼ਰਮ ਵਾਲੇ ਲੈਣ ਆਏ ਆ ਤੇ ਉਹ ਕਹਿੰਦੇ ਵੀ ਸਾਈਨ ਕਰਕੇ ਦਿਓ। ਕਹਿੰਦਾ ਅੱਗੋਂ ਉਹਨੇ ਰਿਸ਼ਤੇਦਾਰਾਂ ਨੂੰ ਕਹਿ ਤਾ ਵੀ ਤੁਸੀਂ ਸਾਈਨ ਕਰ ਦਿਓ। ਕਹਿੰਦਾ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੇ ਉਹਦੀ ਧੀ ਨੂੰ ਫੋਨ ਕੀਤਾ, ਅਮਰੀਕਾ ਵਾਲੀ ਨੂੰ, ਦਿੱਲੀ ਵਾਲੀ ਨੂੰ, ਵੀ ਭਾਈ ਤੁਹਾਡੇ ਮਾਂ ਪਿਓ ਨੂੰ ਆਸ਼ਰਮ ਵਾਲੇ ਲੈ ਕੇ ਚੱਲੇ, ਜੇ ਤੁਸੀਂ ਸਾਂਭਣਾ ਤਾਂ ਲਿਜਾ ਸਕਦੇ ਹੋ, ਨਹੀਂ ਤੇ ਉਹ ਲੈ ਜਾਣ। ਅੱਗੋਂ ਧੀਆਂ ਕਹਿੰਦੀਆਂ ਵੀ ਲੈ ਜਾਣ, ਕੋਈ ਚੱਕਰ ਨਹੀਂ, ਵੀ ਅਸੀਂ ਹੁਣ ਕਿੱਥੇ ਸਾਂਭੀਏ ਲਿਜਾ ਕੇ। ਚਲੋ ਜੀ, ਪਿੰਡ ਦਾ ਸਰਪੰਚ ਸਾਈਨ ਕਰ ਦਿੰਦਾ, ਰਿਸ਼ਤੇਦਾਰ ਸਾਈਨ ਕਰ ਦਿੰਦੇ ਆ, ਉਹ ਆਸ਼ਰਮ ਵਾਲੇ ਲੈ ਜਾਂਦੇ ਆ। ਚਲੋ ਜੀ, ਉਹ ਆਸ਼ਰਮ ਵਾਲਿਆਂ ਨੇ ਉਹਨਾਂ ਨੂੰ ਸਾਂਭਿਆ। ਉਸ ਤੋਂ ਬਾਅਦ ਕੀ ਹੁੰਦਾ ਕਿ 6 ਕੁ ਮਹੀਨਿਆਂ ਬਾਅਦ ਜਿਹੜੀ ਬੇਬੇ ਹੁੰਦੀ ਉਹਦੀ ਮੌਤ ਹੋ ਜਾਂਦੀ ਹੈ। ਜਦੋਂ ਬੇਬੇ ਦੀ ਮੌਤ ਹੁੰਦੀ ਆ, ਜਿਹੜੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਆਸ਼ਰਮ ਚੁਕਵਾਇਆ ਸੀਗਾ, ਆਸ਼ਰਮ ਵਾਲੇ ਉਹ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਵੀ ਇਸ ਤਰ੍ਹਾਂ ਵੀ ਮਾਤਾ ਪੂਰੀ ਹੋ ਗਈ ਹੈ, ਵੀ ਤੁਸੀਂ ਆ ਜਾਓ। ਜਦੋਂ ਮਾਤਾ ਪੂਰੀ ਹੋ ਜਾਂਦੀ ਹੈ, ਰਿਸ਼ਤੇਦਾਰਾਂ ਨੂੰ ਫੋਨ ਆਉਂਦਾ ਤਾਂ ਰਿਸ਼ਤੇਦਾਰ ਨਾਲ ਦੀ ਨਾਲ ਅਮਰੀਕਾ ਬੈਠੀ ਕੁੜੀ ਨੂੰ ਵੀ ਫੋਨ ਕਰ ਦਿੰਦੇ ਆ, ਦਿੱਲੀ ਵਾਲੀ ਕੁੜੀ ਨੂੰ ਫੋਨ ਕਰ ਦਿੰਦੇ ਆ, ਕੈਨੇਡਾ ਬੈਠੇ ਮੁੰਡੇ ਨੂੰ ਫੋਨ ਕਰ ਦਿੰਦੇ, ਭਾਈ ਤੇਰੀ ਮਾਤਾ ਪੂਰੀ ਹੋ ਗਈ। ਇੱਥੋਂ ਤੱਕ ਕਿ ਆਸ਼ਰਮ ਵਾਲੇ ਉਸ ਚੀਜ਼ ਦੀ ਫੋਟੋ, ਵੀਡੀਓ ਸਭ ਕੁਝ ਰਿਸ਼ਤੇਦਾਰਾਂ ਨੂੰ ਭੇਜ ਦਿੰਦੇ ਆ, ਉਹ ਗਾਂਹ ਉਸੇ ਤਰ੍ਹਾਂ ਉਹਨਾਂ ਦੇ ਬੱਚਿਆਂ ਨੂੰ ਟਰਾਂਸਫਰ ਕਰ ਦਿੰਦੇ ਆ। ਬਾਈ ਸਭ ਤੋਂ ਵੱਡੀ ਸ਼ਰਮ ਵਾਲੀ ਇਹ ਗੱਲ ਆ ਵੀ ਚੱਲ ਸੰਸਕਾਰ ਤੇ ਅਮਰੀਕਾ ਵਾਲੀ ਕੁੜੀ ਨਹੀਂ ਸੀ ਆ ਸਕਦੀ, ਕੈਨੇਡਾ ਵਾਲਾ ਮੁੰਡਾ ਨਹੀਂ ਸੀ ਆ ਸਕਦਾ, ਦਿੱਲੀ ਵਾਲੀ ਕੁੜੀ ਤਾਂ ਬਈ ਆ ਸਕਦੀ ਸੀ। ਤਿੰਨਾਂ ਦੇ ਵਿੱਚੋਂ ਇੱਕ ਵੀ ਜਣਾ ਸੰਸਕਾਰ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਭੋਗ ਪਾਇਆ ਗਿਆ ਮਾਤਾ ਦਾ, ਤਾਂ ਭੋਗ ਤੇ ਕੈਨੇਡਾ ਬੈਠੇ ਮੁੰਡੇ ਨੇ, ਅਮਰੀਕਾ ਬੈਠੀ ਕੁੜੀ ਨੇ ਇਹ ਕਹਿਤਾ ਰਿਸ਼ਤੇਦਾਰਾਂ ਨੂੰ ਵੀ ਤੁਸੀਂ ਮੇਰੀ ਮਾਂ ਦਾ ਭੋਗ ਪਵਾ ਦਿਓ, ਜਿੰਨਾ ਖਰਚਾ ਹੋਊਗਾ ਅਸੀਂ ਦੇ ਦਾਂਗੇ। ਤੇ ਜਿਹੜੀ ਦਿੱਲੀ ਵਾਲੀ ਕੁੜੀ ਸੀ ਬਾਈ, ਉਹ ਸ਼ਰਮ ਦੀ ਮਾਰੀ ਹੋਈ ਭੋਗ ਤੇ ਨਹੀਂ ਆਈ ਵੀ ਮੈਂ ਕਿਹੜਾ ਮੂੰਹ ਲੈ ਕੇ ਭੋਗ ਤੇ ਜਾਵਾਂ, ਲੋਕੀ ਕਹਿਣਗੇ ਵੀ ਤੁਸੀਂ ਆਪ ਇੰਨੇ ਵੱਡੇ ਘਰਾਂ ਦੇ ਵਿੱਚ ਵਿਆਹੀਆਂ ਜੇ, ਵੀ ਤੁਹਾਡਾ ਮਾਂ ਪਿਓ ਆਸ਼ਰਮ ਦੇ ਵਿੱਚ ਰੁਲਦਾ ਪਿਆ। ਕਹਿਣ ਦਾ ਮਤਲਬ ਇਹ ਵੀ ਕਿ ਲੋਕਾਂ ਨੂੰ ਸਾਡਾ ਪਤਾ ਨਾ ਲੱਗੇ ਵੀ ਅਸੀਂ ਕੌਣ ਆ। ਪਰ ਤੁਹਾਨੂੰ ਪਤਾ ਇਹੋ ਜਿਹੀ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ, ਇਹ ਗੱਲਾਂ ਹੌਲੀ ਹੌਲੀ ਬਾਹਰ ਆਈ ਜਾਂਦੀਆਂ ਨੇ। ਚਲੋ ਜੀ, ਮਾਤਾ ਪੂਰੀ ਹੋਣ ਤੋਂ ਬਾਅਦ ਬਾਪੂ ਜੀ ਇਕੱਲੇ ਰਹਿ ਗਏ ਆਸ਼ਰਮ ਦੇ ਵਿੱਚ। ਤਾਂ ਬਾਪੂ ਜੀ ਕਈ ਵਾਰੀ ਬਹੁਤ ਮਨ ਭਰ ਆਉਂਦੇ ਹੁੰਦੇ ਸੀਗੇ ਵੀ ਮੇਰਾ ਮੇਰੇ ਪੁੱਤ ਨਾਲ ਗੱਲ ਕਰਨ ਨੂੰ ਜੀ ਕਰਦਾ, ਮੇਰੀ ਉਹਦੀ ਵੀਡੀਓ ਕਾਲ ਤੇ ਗੱਲ ਕਰਾ ਦਿਓ, ਮੇਰੇ ਪੋਤਰੇ ਨਾਲ ਗੱਲ ਕਰਾ ਦਿਓ, ਮੇਰੀ ਧੀ ਨਾਲ ਗੱਲ ਕਰਾ ਦਿਓ।
ਪਰ ਤਿੰਨਾਂ ਜਵਾਕਾਂ ਦੇ ਵਿੱਚੋਂ ਆਪਦੇ ਪਿਓ ਨਾਲ ਕੋਈ ਵੀ ਫੋਨ ਤੇ ਗੱਲ ਨਹੀਂ ਸੀ ਕਰਕੇ ਰਾਜੀ। ਵੀਡੀਓ ਕਾਲ ਤਾਂ ਬਹੁਤ ਦੂਰ ਦੀ ਗੱਲ ਆ। ਪਤਾ ਨਹੀਂ ਉਹ ਇਸ ਕਰਕੇ ਨਹੀਂ ਸੀ ਆਪਦੇ ਪਿਓ ਨਾਲ ਗੱਲ ਕਰਦੇ ਕਿ ਸਾਡਾ ਪਿਓ ਹੁਣ ਆਸ਼ਰਮ ਦੇ ਵਿੱਚ ਬੈਠਾ, ਕਿਤੇ ਵੀਡੀਓ ਕਾਲ ਦੀ ਸਾਡੀ ਕਿਤੇ ਸਕਰੀਨ ਰਿਕਾਰਡਿੰਗ ਨਾ ਹੋ ਜੇ, ਸਾਨੂੰ ਕੋਈ ਬਾਅਦ ਚ ਭੰਡੇ ਨਾ, ਸਾਡੀ ਬਦਨਾਮੀ ਨਾ ਹੋਵੇ। ਪਤਾ ਨਹੀਂ ਰੱਬ ਜਾਣੇ ਉਹਨਾਂ ਦੇ ਦਿਲ 'ਚ ਕੀ ਗੱਲਾਂ ਆ ਗਈਆਂ, ਕੀ ਨਹੀਂ ਆ ਗਈਆਂ, ਇਹ ਰੱਬ ਜਾਣਦਾ। ਬਾਪੂ ਜੀ ਨੇ ਬਹੁਤ ਵਾਰੀ ਰੋਣਾ, ਬੜੀਆਂ ਆਸ਼ਰਮ ਵਾਲਿਆਂ ਦੀਆਂ ਮਿੰਨਤਾਂ ਕਰਨੀਆਂ ਵੀ ਭਾਈ ਮੇਰੇ ਪੋਤਰੇ ਨਾਲ ਗੱਲ ਕਰਾ ਦਿਓ, ਮੇਰੇ ਪੁੱਤ ਨਾਲ ਗੱਲ ਕਰਾ ਦਿਓ, ਮੇਰੀ ਧੀ ਨਾਲ ਗੱਲ ਕਰਾ ਦਿਓ। ਜਿਹੜੇ ਉਹ ਰਿਸ਼ਤੇਦਾਰ ਸੀ ਜਿਨ੍ਹਾਂ ਨੇ ਉਹਨਾਂ ਨੂੰ ਆਸ਼ਰਮ ਭੇਜਿਆ ਹੋਇਆ ਸੀਗਾ, ਉਹ ਕਈ ਕਈ ਵਾਰੀ ਬਾਪੂ ਜੀ ਹੋਰਾਂ ਨੂੰ ਮਿਲਣ ਲਈ ਜਾਂਦੇ ਸੀ। ਚਲੋ ਜੀ, ਮਾਤਾ ਦੇ ਪੂਰੇ ਹੋਣ ਤੋਂ 1.5 ਕੁ ਸਾਲ ਬਾਅਦ ਬਾਪੂ ਜੀ ਵੀ ਪੂਰੇ ਹੋ ਗਏ। ਜਦੋਂ ਬਾਪੂ ਜੀ ਪੂਰੇ ਹੋ ਗਏ, ਉਸ ਤੋਂ ਬਾਅਦ ਬਈ ਆਸ਼ਰਮ ਵਾਲਿਆਂ ਨੇ ਫੇਰ ਉਹਨਾਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਤੁਹਾਡਾ ਵੀ ਬਜ਼ੁਰਗ ਚੱਲ ਵਸਿਆ। ਚਲੋ ਜੀ, ਉਸ ਤੋਂ ਬਾਅਦ ਮੁੰਡੇ ਨੂੰ ਫੋਨ ਜਾਂਦਾ, ਧੀਆਂ ਨੂੰ ਫੋਨ ਜਾਂਦਾ, ਤਾਂ ਪਿਓ ਦੇ ਮਰਨ ਤੇ ਵੀ ਤਿੰਨਾਂ ਚੋਂ ਕੋਈ ਨਹੀਂ ਆਉਂਦਾ, ਪਿਓ ਦੇ ਭੋਗ ਤੇ ਵੀ ਤਿੰਨਾਂ ਚੋਂ ਕੋਈ ਨਹੀਂ ਆਉਂਦਾ। ਬਸ ਪਿਓ ਦੇ ਭੋਗ ਦੇ ਕੈਨੇਡਾ ਬੈਠੇ ਪੁੱਤ ਨੇ ਪੈਸੇ ਪਾਤੇ, ਚਲੋ ਜੀ, ਉਹ ਆਸ਼ਰਮ ਵਾਲੇ ਨੇ ਬਾਪੂ ਦਾ ਭੋਗ ਪਾਤਾ। ਉਸ ਤੋਂ ਬਾਅਦ ਦੇਖੋ ਵੀ ਉਹ ਤਿੰਨਾਂ ਭੈਣ ਭਰਾਵਾਂ ਨੇ ਘਟੀਆ ਕੰਮ ਕੀ ਕੀਤਾ। ਜਦੋਂ ਤਾਂ ਮਾਂ ਪਿਓ ਜਿਉਂਦਾ ਰਿਹਾ, ਮਾਂ ਪਿਓ ਨੂੰ ਆਂਢੀ ਗੁਆਂਢੀ ਸਾਂਭਦੇ ਰਹੇ, ਆਂਢੀ ਗੁਆਂਢੀ ਖਾਣ ਨੂੰ ਰੋਟੀ ਦੇ ਜਾਂਦੇ ਸੀਗੇ ਜਾਂ ਇਲਾਜ ਕਰਾਉਣਾ ਸੀ ਆਪਦੀ ਗੱਡੀਆਂ ਤੇ ਪਾ ਕੇ ਲੈ ਜਾਂਦੇ ਸੀਗੇ। ਚਲੋ ਜੀ, ਜਦੋਂ ਜਮਾਂ ਰਹਿ ਗਏ, ਉਦੋਂ ਚਲੋ ਜੀ ਆਸ਼ਰਮ ਵਾਲੇ ਨੇ ਸਾਂਭ ਲਿਆ। ਉਸ ਤੋਂ ਬਾਅਦ 3 ਕਨਾਲਾਂ ਦੇ ਵਿੱਚ ਇਹਨਾਂ ਦਾ ਘਰ ਸੀਗਾ ਪਿੰਡ ਦੇ ਵਿੱਚ, ਇੱਕ ਨਾਰਮਲ ਜਿਹੀ ਕੋਠੀ ਬਣੀ ਹੋਈ ਸੀਗੀ, ਜਿਹੋ ਜਿਹੀ ਆਮ ਇੱਕ ਜੱਟ ਜ਼ਿਮੀਂਦਾਰ ਦੀ ਕੋਠੀ ਹੁੰਦੀ ਹੈ। ਉਸ ਤੋਂ ਬਾਅਦ ਤਿੰਨਾਂ ਭੈਣ ਭਰਾਵਾਂ ਦੇ ਵਿੱਚ ਉਸ ਚੀਜ਼ ਦਾ ਰੌਲਾ ਪੈ ਗਿਆ। ਭੈਣਾਂ ਆਖਣ ਵੀ ਸਾਡਾ ਹਿੱਸਾ ਬਣਦਾ ਘਰ ਚੋਂ, ਮੁੰਡਾ ਆਖੇ ਮੈਂ ਤੁਹਾਨੂੰ ਹਿੱਸਾ ਦੇਣਾ ਨਹੀਂ। ਮੁੜ ਕੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਵੀ ਚੱਲੇ। ਮੁੜ ਕੇ ਉਹ ਕੋਠੀ ਤਿੰਨਾਂ ਹਿੱਸਿਆਂ ਦੇ ਵਿੱਚ ਉਹਨਾਂ ਨੇ ਵੇਚੀ, ਤਿੰਨੇ ਹਿੱਸਿਆਂ ਦੇ ਵਿੱਚ ਪੈਸੇ ਵੰਡੇ ਗਏ। ਕੁਛ ਕੈਨੇਡਾ ਵਾਲਾ ਮੁੰਡਾ ਪੈਸੇ ਲੈ ਗਿਆ, ਕੁਛ ਅਮਰੀਕਾ ਵਾਲੀ ਕੁੜੀ ਲੈ ਗਈ ਤੇ ਕੁਛ ਦਿੱਲੀ ਵਾਲੀ ਲੈ ਗਈ। ਤੁਸੀਂ ਦੇਖੋ ਵੀ ਐਸ ਤੋਂ ਘਟੀਆ ਬੰਦੇ ਦੁਨੀਆ ਤੇ ਨਹੀਂ ਹੋਣੇ। ਇਹ ਵੀਡੀਓ ਉਹਨਾਂ ਤੱਕ ਪਹੁੰਚ ਜ਼ਰੂਰ ਜਾਣੀ ਆ। ਮੈਂ ਤਾਂ ਕਹਿੰਦਾ ਸਗੋਂ ਉਹ ਸਾਹਮਣੇ ਆਉਣ, ਸਾਹਮਣੇ ਆਉਣ, ਆ ਕੇ ਮੇਰੀਆਂ ਗੱਲਾਂ ਦਾ ਮੈਨੂੰ ਜਵਾਬ ਦੇਣ ਬਈ ਤੁਹਾਡਾ ਇੱਕ ਇੱਕ ਪ੍ਰੂਫ ਸਾਡੇ ਤੱਕ ਪਹੁੰਚਿਆ ਹੋਇਆ। ਕਿਤੇ ਤੁਸੀਂ ਭੁਲੇਖੇ 'ਚ ਨਾ ਰਹਿ ਜਾਓ ਵੀ ਕਿਤੇ ਵੀ ਸਾਡੀ ਇਕੱਲੀ ਕਹਾਣੀ ਪਹੁੰਚੀ ਆ, ਤੁਹਾਡੀਆਂ ਫੋਟੋਆਂ ਵੀ ਸਾਡੇ ਕੋਲੇ ਪਹੁੰਚੀਆਂ ਹੋਈਆਂ ਨੇ। ਪਰ ਅਸੀਂ ਤੁਹਾਨੂੰ ਲਾਹਣਤਾਂ ਪਾ ਰਹੇ ਹਾਂ ਵੀ ਤੁਹਾਡੇ ਜੰਮਣ ਤੇ ਲੱਖ ਲਾਹਣਤਾਂ ਨੇ। ਤੁਸੀਂ ਆਪਦੀ ਮਾਂ ਦੀ ਕੁੱਖ ਨੂੰ ਵੀ ਕਲੰਕ ਲਾਤਾ, ਤੁਸੀਂ ਆਪਦੇ ਪਿਓ ਦੀ ਦਾੜ੍ਹੀ ਵੀ ਮਿੱਟੀ 'ਚ ਰੋਲਤੀ। ਕਿ ਬੁੱਢੇ ਬਾਰੇ ਉਹ ਮਿੰਨਤਾਂ ਕਰਦੇ ਮਰ ਗਏ ਕਿ ਮੈਨੂੰ ਪੋਤਰੇ ਦੀ ਸ਼ਕਲ ਵਿਖਾ ਦਿਓ, ਮੇਰੇ ਪੁੱਤ ਨਾਲ ਵੀਡੀਓ ਕਾਲ ਤੇ ਗੱਲ ਕਰਾ ਦਿਓ। ਪਰ ਤੁਸੀਂ ਉਹਨਾਂ ਦੇ ਜਿਉਂਦੇ ਜੀ ਉਹਨਾਂ ਦੀ ਸਾਰ ਨਹੀਂ ਲਈ, ਉਹਨਾਂ ਦੇ ਸੰਸਕਾਰ ਤੱਕ ਨਹੀਂ ਪਹੁੰਚੇ, ਉਹਨਾਂ ਦੇ ਭੋਗਾਂ ਤੱਕ ਨਹੀਂ ਪਹੁੰਚੇ। ਪਰ ਅੱਜ ਉਹ 3 ਕਨਾਲਾਂ ਦੇ ਘਰ ਪਿੱਛੇ ਤੁਸੀਂ ਕੈਨੇਡਾ ਅਮਰੀਕਾ ਤੋਂ ਭੱਜ ਕੇ ਆ ਗਏ। ਹੁਣ ਉਹ ਘਰ ਵੇਚ ਕੇ ਤਿੰਨੇ ਭੈਣ ਭਰਾ ਪੈਸੇ ਵੰਡ ਕੇ ਲੈ ਗਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੇ ਵੀਡੀਓ ਉਹਨਾਂ ਤੱਕ ਵੀ ਜ਼ਰੂਰ ਪਹੁੰਚੇ ਤੇ ਹੋਰ ਵੀ ਲੋਕ ਵੱਧ ਤੋਂ ਵੱਧ ਸੁਚੇਤ ਹੋਣ। ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਘਰ ਇਹੋ ਜਿਹੇ ਆ ਜਿੱਥੇ ਇਕੱਲੇ ਬਜ਼ੁਰਗ ਰਹਿ ਰਹੇ ਆ, ਸਿਰਫ ਬਾਪੂ ਬੇਬੇ ਦੋਨੋਂ ਰਹਿ ਰਹੇ ਆ, ਕਿਤੇ ਇਕੱਲਾ ਬਾਪੂ ਹੀ ਰਹਿ ਰਿਹਾ। ਤੇ ਉਹਨਾਂ ਦੇ ਵੀ ਇਹੀ ਹਾਲਾਤ ਨੇ ਕਿ ਕਦੇ ਦਵਾਈ ਕੋਈ ਗਵਾਂਢੀ ਦਵਾ ਕੇ ਲਿਆਉਂਦਾ, ਕਦੇ ਦਵਾਈ ਕੋਈ ਗਵਾਂਢੀ ਦਵਾ ਕੇ ਲਿਆਉਂਦਾ, ਕਦੇ ਕੋਈ ਦਵਾ ਕੇ ਲਿਆਉਂਦਾ। ਜਿਹੜੇ ਪੁੱਤ ਨੇ ਜਾਂ ਧੀਆਂ ਨੇ ਉਹ ਕੈਨੇਡਾ ਬੈਠੇ ਆ, ਉਹ ਕਹਿੰਦੇ ਆ, ਬਾਈ ਅਸੀਂ ਪੈਸੇ ਪਾ ਦਿੰਨੇ ਆ, ਸਾਡੇ ਬਾਪੂ ਨੂੰ ਦਵਾਈ ਦਵਾ ਦਿਓ, ਸਾਡੀ ਬੇਬੇ ਨੂੰ ਦਵਾਈ ਦਵਾ ਦਿਓ। ਬਾਈ ਮੈਂ ਤੁਹਾਡੇ ਕੰਨ ਖੋਲ੍ਹਣ ਲਈ ਇੱਕ ਗੱਲ ਕਹਿ ਦਿੰਨਾ ਕਿ ਮਾਂ ਪਿਓ ਦੇ ਲਈ ਸਾਰਾ ਕੁਝ ਡਾਲਰ ਨਹੀਂ ਹੁੰਦੇ, ਮਾਂ ਪਿਓ ਲਈ ਸਾਰਾ ਕੁਝ ਪੈਸਾ ਨਹੀਂ ਹੁੰਦਾ। ਮਾਂ ਪਿਓ ਕਦੇ ਵੀ ਆਪਦੀ ਔਲਾਦ ਨੂੰ ਡਾਲਰਾਂ ਦੇ ਨਾਲ ਨਹੀਂ ਤੋਲਦਾ ਹੁੰਦਾ ਬਾਈ। ਇਸ ਕਰਕੇ ਭਰਾਵੋ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਕੈਨੇਡਾ ਅਮਰੀਕਾ ਨਾ ਜਾਓ ਜਾਂ ਮੈਂ ਤੁਹਾਡੀ ਬੁਰਾਈ ਕਰ ਰਿਹਾ। ਮੈਂ ਸਿਰਫ ਇਹ ਕਹਿਣਾ ਵੀ ਜੇ ਤੁਸੀਂ ਕੈਨੇਡਾ ਅਮਰੀਕਾ ਜਾਣਾ ਤਾਂ ਆਪਦੇ ਮਾਂ ਪਿਓ ਦਾ ਪੱਕਾ ਹੱਲ ਕਰਕੇ ਜਾਓ। ਪਹਿਲੀ ਗੱਲ ਤਾਂ ਤੁਹਾਡੇ ਘਰ ਦਾ ਕੋਈ ਨਾ ਕੋਈ ਮੈਂਬਰ ਤੁਹਾਡੇ ਮਾਂ ਪਿਓ ਦੇ ਕੋਲ ਜ਼ਰੂਰ ਹੋਣਾ ਚਾਹੀਦਾ। ਜੇ ਤੁਸੀਂ ਕੋਈ ਮੈਂਬਰ ਨਹੀਂ ਛੱਡ ਸਕਦੇ ਤਾਂ ਆਪਦੇ ਮਾਂ ਪਿਓ ਦਾ ਵੀਜ਼ਾ ਲਵਾ ਕੇ ਆਪਦੇ ਕੋਲ ਉਧਰ ਨਾਲ ਲੈ ਕੇ ਜਾਓ। ਜੇ ਤੁਹਾਨੂੰ ਡਾਲਰ ਕਮਾਉਣ ਦਾ ਸ਼ੌਂਕ ਆ ਤਾਂ ਮਾਪਿਆਂ ਨੂੰ ਬਈ ਪੰਜਾਬ ਦੇ ਵਿੱਚ ਇਕੱਲਿਆਂ ਨੂੰ ਨਾ ਰੋਲੋ। ਰਾਤ ਬਰਾਤੇ 100 ਤਰ੍ਹਾਂ ਦੀ ਪ੍ਰੋਬਲਮ ਹੋ ਜਾਂਦੀ ਆ, ਮੁੜ ਕੇ ਉਹ ਬਜ਼ੁਰਗ ਤਰਸ ਤਰਸ ਕੇ ਮਰ ਜਾਂਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕ ਸੁਚੇਤ ਹੋ ਸਕਣ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।